ਬਿੱਲੀ ਕੁੱਤੇ ਤੋਂ ਕਿਵੇਂ ਬਚਾਅ ਕੀਤਾ ਜਾ ਸਕਦਾ ਆ? ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ ਕਿ ਬਿੱਲੀ ਕੁੱਤੇ ਤੋਂ ਕਿਵੇਂ ਬਚਾਅ ਕਰਦੇ ਆ ਤੁਸੀਂ, ਖੁੱਲ੍ਹੇ ਜਾਂ ਰੱਖਦੇ ਆ ਇਹਨਾਂ ਨੂੰ ਸਾਰਾ ਦਿਨ ਅਤੇ ਬਿੱਲੀ ਨਹੀਂ ਪੈਂਦੀ ਇਹਨਾਂ ਨੂੰ। ਅਤੇ ਜੇ ਆਪਾਂ ਬਿੱਲੀ ਦੀ ਗੱਲ ਕਰੀਏ ਜਾਂ ਕੁੱਤੇ ਦੀ ਗੱਲ ਕਰੀਏ ਤਾਂ ਚਾਰੇ ਪਾਸੇ ਜਿਹੜੀ ਚਾਰ ਦੀਵਾਰੀ ਆ ਉਹ ਹੋਈ ਆ ਸਾਡੇ, ਅਤੇ ਬਾਹਰ ਜਦੋਂ ਖੇਤ ਵਿੱਚ ਛੱਡੀਦਾ ਆ ਅਤੇ ਉੱਥੇ ਆਪਾਂ ਘੰਟਾ ਦੋ ਘੰਟੇ ਨਾਲ ਉੱਥੇ ਖੜ੍ਹ ਜਾਈਦਾ ਆ ਕੋਲ, ਅਤੇ ਵੈਸੇ ਖੜ੍ਹਨ ਦੀ ਲੋੜ ਨਹੀਂ ਆ, ਉੱਧਰ ਵੀ ਲਗਭਗ ਘੱਟ ਹੀ ਕੁੱਤੇ ਆਉਂਦੇ ਆ। ਅਤੇ ਜੇ ਆਪਾਂ ਗੱਲ ਕਰੀਏ ਜਿਨ੍ਹਾਂ ਕੋਲੇ ਚਾਰ ਦੀਵਾਰੀ ਨਹੀਂ ਹੈਗੀ, ਤਾਂ ਤੁਸੀਂ ਸਾਹਮਣੇ ਲੱਗੀ ਜਿਹੜੀ ਜਾਲੀ ਆ ਉਹ ਦੇਖ ਸਕਦੇ ਆ, ਤੁਹਾਨੂੰ ਕੋਲੋਂ ਦਿਖਾ ਦਿੰਦੇ ਆ। ਇਹ ਜਾਲੀ ਕੋਈ ਬਹੁਤੀ ਮਹਿੰਗੀ ਨਹੀਂ ਆਉਂਦੀ ਹੈਗੀ। ਇਹਨੂੰ ਤੁਸੀਂ ਇੱਦਾਂ ਐਂਗਲ ਲਾ ਕੇ ਤਾਂ ਇਹਨੂੰ ਤੁਸੀਂ ਵਧੀਆ ਯਾਨੀ ਕਿ ਬਣਾ ਕੇ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਲਾ ਸਕਦੇ ਆ, ਮਤਲਬ ਟੈਂਟ ਜਿਹਾ ਇੱਕ ਕਹਿ ਲਓ ਵੀ ਟੈਂਟ ਬਣਾ ਕੇ ਤੁਸੀਂ ਇਹਨਾਂ ਵਿੱਚ ਵੀ ਮੁਰਗੀਆਂ ਰੱਖ ਸਕਦੇ ਆ ਅਤੇ ਬਿੱਲੀ ਜਿਹੜੀ ਆ ਨਹੀਂ ਪਊਗੀ। ਇਹ ਜਿਹੜੀ ਇੱਧਰੋਂ ਕੰਧ ਆ ਸਾਡੀ ਛੋਟੀ ਆ ਅਤੇ ਮੁਰਗੀਆਂ ਜਿਹੜੀਆਂ ਕਈ ਵਾਰ ਬਾਹਰ ਟੱਪ ਕੇ ਚਲੇ ਜਾਂਦੀਆਂ ਸੀ, ਤਾਂ ਆਪਾਂ ਤਕਰੀਬਨ ਦੋ ਸਾਲ ਤੋਂ ਇਹੀ ਲਾਈ ਹੋਈ ਆ ਅਤੇ ਇਹ ਬਹੁਤੀ ਮਹਿੰਗੀ ਨਹੀਂ ਆਉਂਦੀ ਹੈਗੀ, ਮੀਟਰਾਂ ਦੇ ਹਿਸਾਬ ਨਾਲ ਆ, ਹੁਣ ਮੈਨੂੰ ਯਾਦ ਤੇ ਨਹੀਂ, ਅਤੇ ਪਿਛਲੇ ਸਾਲ ਆਪਾਂ ਲਾਈ ਸੀ। ਇੱਕ ਇਹਦੇ ਤੋਂ ਬਰੀਕ ਆਉਂਦੀ ਆ, ਪਰ ਇਹ ਵਾਲੀ ਬਰੀਕ ਆ, ਇਹ ਫਟ ਜਾਂਦੀ ਆ ਜਲਦੀ, ਅਤੇ ਪਰ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾਈ ਆ ਉਹ ਥੋੜ੍ਹੀ ਜਿਹੀ ਇਹ ਤੋਂ ਮਹਿੰਗੀ ਆਉਂਦੀ ਆ ਅਤੇ ਵਧੀਆ 'ਚ ਆ, ਉਹ ਛੇਤੀ ਫਟਦੀ ਨਹੀਂ ਆ। ਪਿਛਲੇ ਸਾਲ ਦੀ ਉਹ ਲਾਈ ਹੋਈ ਆ ਅਤੇ ਹਜੇ ਤੱਕ ਫਟੀ ਨਹੀਂ। ਬਾਕੀ ਦੂਸਰੀ ਗੱਲ, ਆਪਣੇ ਘਰੇ ਜਿਹੜਾ ਕੁੱਤਾ ਆ ਉਹ ਹੈਗਾ ਆ, ਇਹ ਇੱਥੇ ਬੰਨ੍ਹਿਆ ਹੁੰਦਾ ਆ ਦਿਨ ਵਿੱਚ, ਰਾਤ ਨੂੰ ਇਹ ਅੰਦਰ ਹੁੰਦਾ ਆ। ਅਤੇ ਹੁਣ ਕਈਆਂ ਨੇ ਕਮੈਂਟ ਕਰਨੇ ਆ ਵਿਚਾਰੇ ਨੂੰ ਕਿੱਥੇ ਬੰਨ੍ਹਿਆ ਹੈ ਜਾਂ ਕਿੱਦਾਂ, ਅਤੇ ਇਹ ਅਸੀਂ ਹੱਥੀਂ ਪਾਲਿਆ ਸੀ, ਇਹ ਅੰਦਰ ਰਹਿੰਦਾ ਹੁੰਦਾ ਸੀ ਅਤੇ ਪੱਖੇ ਦੇ ਥੱਲੇ ਕੂਲਰ ਦੇ ਮੂਹਰੇ ਪੈਂਦਾ ਸੀ, ਪਰ ਇੱਕ ਵਾਰ ਇਹਨੇ ਮੰਮੀ ਨੂੰ ਵੱਢ ਦਿੱਤਾ ਅਤੇ ਫਿਰ ਇਹਨੂੰ ਡਰਦੇ ਅਸੀਂ ਇੱਥੇ ਬਾਹਰ ਬੰਨ੍ਹਿਆ ਹੋਇਆ ਆ ਅਤੇ ਰਾਤ ਨੂੰ ਅੰਦਰ ਹੁੰਦਾ ਆ। ਬਾਕੀ ਇਹਦੀ ਸੇਵਾ ਜਿਹੜੀ ਫੁੱਲ ਆ, ਅਤੇ ਦੁੱਧ ਤੁਸੀਂ ਦੇਖ ਲਓ ਹਜੇ ਵੀ ਹੈਗਾ ਮੂਹਰੇ ਇਹਦੇ ਪਿਆ ਆ। ਅਤੇ ਆਹ ਦੇਖ ਲਓ ਜਾਲੀ ਤੁਹਾਨੂੰ ਬਾਹਰੋਂ ਵੀ ਦਿਖਾ ਦਈਏ, ਅਤੇ ਖੁੱਲ੍ਹੀ ਜਗ੍ਹਾ ਆਪਣੇ ਕੋਲੇ ਬਹੁਤ ਆ। ਅਤੇ ਬਿੱਲੀ ਕੁੱਤੇ ਤੋਂ ਜਿਹੜਾ ਤੁਸੀਂ ਬਚਾਅ ਕਰਨਾ ਆ, ਉਹਦੇ ਲਈ ਜਿਹੜੀ ਜਾਲੀ ਆ, ਮੋਟੀ ਵਾਲੀ ਜਾਲੀ ਆ, ਬਹੁਤੀ ਮਹਿੰਗੀ ਨਹੀਂ ਆਉਂਦੀ ਹੈਗੀ। ਇਹਦਾ ਥੋੜ੍ਹੇ ਕੁ ਏਰੀਏ ਦੇ ਵਿੱਚ ਤੁਸੀਂ ਟੈਂਟ ਬਣਾ ਕੇ ਵੀ ਲਾ ਸਕਦੇ ਆ। ਅਤੇ ਇਹ ਉੱਪਰ ਨੂੰ ਜਿਹੜੀ ਕਾਫੀ ਵੱਧਵੀਂ ਹੁੰਦੀ ਆ, ਚੌੜੀ ਹੁੰਦੀ ਆ, ਵੱਧਦੀ ਰਹਿੰਦੀ ਆ, ਇਹਨੂੰ ਖਿੱਚ ਕੇ ਲਾਓ ਤਾਂ ਵਧੀਆ ਤਰੀਕੇ ਦੇ ਨਾਲ, ਅਤੇ ਜਿਹੜੀ ਬਿੱਲੀ ਆ ਉਹ ਨਹੀਂ ਪਊਗੀ। ਵੈਸੇ ਤਾਂ ਜਿਹੜੀਆਂ ਵੱਡੀਆਂ ਮੁਰਗੀਆਂ ਉਹਨਾਂ ਨੂੰ ਬਿੱਲੀ ਨਹੀਂ ਪੈਂਦੀ ਹੈਗੀ, ਅਤੇ ਕਿਉਂਕਿ ਇਹ ਖੁੱਲ੍ਹੀਆਂ ਹੀ ਰਹਿੰਦੀਆਂ। ਕਦੇ ਵੀ ਸਾਡੇ ਤਕਰੀਬਨ ਦੋ ਸਾਲ ਤੋਂ ਅਸੀਂ ਜ਼ਿਆਦਾ ਰੱਖੀਆਂ, ਪਰ ਉਸ ਤੋਂ ਪਹਿਲਾਂ ਸੱਤ ਅੱਠ ਸਾਲ ਦੇ ਵਿੱਚ ਵੀ ਸਾਡੇ ਕੋਲ ਮੁਰਗੀਆਂ ਜਿਹੜੀਆਂ ਸੀਗੀਆਂ, ਅਸੀਂ ਸ਼ੌਂਕ ਦੇ ਵਾਸਤੇ ਤਿੰਨ ਚਾਰ ਰੱਖੀਆਂ ਸੀ, ਉਹਨਾਂ ਵਿੱਚ ਵੀ ਕਦੇ ਵੀ ਇੱਦਾਂ ਨਹੀਂ ਹੋਈ ਕਿ ਬਿੱਲੀ ਪਈ ਹੋਵੇ ਇਹਨਾਂ ਨੂੰ। ਅਤੇ ਹਾਂ, ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਜ਼ਰੂਰ ਚੱਕ ਲੈਂਦੀਆਂ ਬਿੱਲੀਆਂ। ਅਤੇ ਬਾਕੀ ਜੇ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।